ਤੁਹਾਡੇ ਨਾਲ ਗੱਲ ਸ਼ੇਅਰ ਕੀਤੀ ਸੀ ਜਾਂ ਤੁਹਾਡੀ ਮਿਸਿਜ ਨਾਲ ਜੀ?
ਤੁੱਕਾ ਲੱਗਿਆ ਜੀ।
ਅੱਛਾ ਜੀ, ਕਿਵੇਂ ਜੀ?
ਤੁੱਕਾ ਇਹ ਲੱਗਿਆ ਕਿ ਮੇਰੀ ਜਿਹੜੀ ਵੱਡੀ ਬੇਟੀ ਸੀ ਨਾ, ਉਹ ਸੀ ਫੈਸ਼ਨ ਡਿਜ਼ਾਈਨਰ।
ਓਕੇ ਜੀ।
ਉਹਨੇ ਪੰਜਾਬ ਚੋਂ ਟੌਪ ਕੀਤਾ ਸੀ ਫੈਸ਼ਨ ਡਿਜ਼ਾਈਨਿੰਗ 'ਚ, ਗੋਲਡ ਮੈਡਲਿਸਟ ਸੀ।
ਹੂੰ।
ਉਹਨੇ ਸ਼ੁਰੂ ਕਰ ਲਿਆ, ਜੌਬ ਸ਼ੁਰੂ ਕਰ ਲਈ ਉੱਥੇ ਨੋਇਡਾ।
ਓਕੇ ਜੀ।
ਅਤੇ ਉਹਨਾਂ ਦੇ ਜਿਹੜੇ ਫੈਸ਼ਨ ਸ਼ੋਅ ਹੁੰਦੇ ਆ, ਇੱਕ ਦਿਨ ਉਹਨਾਂ ਕੋਲ ਇੱਕ ਕੁੜੀ ਘਟ ਗਈ।
ਜੀ।
ਉਹ ਆਂਹਦੀ ਵੀ ਤੂੰ ਸੋਹਣੀ ਸੁਨੱਖੀ ਹੈਗੀ ਆ, ਵਧੀਆ ਲੰਮਾ ਕੱਦ ਹੈ, ਚੰਗਾ ਵਧੀਆ, ਤੇ ਤੂੰ ਐਂ ਕਰ ਕਰ ਨਾਲ ਤਾਂ ਦਸ ਹਜ਼ਾਰ ਰੁਪਈਆ ਬਣਾ ਲਿਆ ਅਤੇ ਨਾਲੇ ਮੈਨੂੰ ਸਿਰਦਰਦੀ ਹੈ ਵੀ ਮੈਨੂੰ ਦਸਵੀਂ ਕੁੜੀ ਨਹੀਂ ਲੱਭਦੀ, ਅਤੇ ਤੂੰ ਮੇਰੇ ਨਾਲ ਚੱਲ।
ਹੂੰ। ਜੀ।
ਅਤੇ ਉਹਨੇ ਇਹਨੂੰ ਇੰਟਰੋਡਿਊਸ ਕਰਾ ਤਾ।
ਹੂੰ। ਓਕੇ।
ਉਹ ਐਸੀ ਜਿਹੜਾ ਇਹਦਾ ਸਟੇਜ ਦਾ ਸ਼ੋਅ ਐਸਾ ਕਾਮਯਾਬ ਹੋਇਆ ਕਿ ਇਹ ਇਹਨੂੰ ਤਕਰੀਬਨ ਮੁੜ ਕੇ ਜਿੰਨੇ ਵੀ ਇਹੋ ਜਿਹੇ ਸ਼ੋਅ ਹੁੰਦੇ ਪੰਜਾਂ ਪੰਜਾਂ ਦਸਾਂ ਵਾਲੇ, ਹਾਂ, ਉੱਥੇ ਨਾ ਇਹਨੂੰ ਇਹਨਾਂ ਸਟੇਜ ਸਟਾਪਰ ਕਹਿੰਦੇ ਆ, ਜਿਹੜੇ ਇਹਨਾਂ ਦੇ ਮੁਖੀ ਹੁੰਦਾ।
ਇਨਵਾਈਟ ਕਰਨ ਲੱਗ ਗਏ। ਓਕੇ ਜੀ।
ਅਤੇ ਇਹ ਕੈਨੇਡਾ 'ਚ ਵੀ ਇਹ ਨਾ ਫਿਰ ਸਟਾਪਰ ਬਣਦੀ ਰਹੀ ਇੰਨੀ, ਜਾਣੀ ਆਲੀਆ ਭੱਟ ਵਰਗੇ ਵੀ ਜਿਹੜੇ ਸੀ ਨਾ ਕਲਾਕਾਰ, ਉਹ ਇਹ ਤੋਂ ਦੂਜੇ ਨੰਬਰ 'ਤੇ ਕੰਮ ਕਰਦੇ ਸੀ, ਇੰਨੀ ਕਾਮਯਾਬ ਸੀ ਇਹ।
ਜੀ। ਓਕੇ ਜੀ।
ਹਾਂ, ਆਪਦੀ ਮਾਡਲਿੰਗ 'ਚ।
ਹੂੰ।
ਅਤੇ ਫਿਰ ਹੁਣ ਤੁਸੀਂ ਜਿਹੜਾ ਅਗਲਾ ਸਵਾਲ ਪੁੱਛੋਗੇ, ਮੈਂ ਉਹਦਾ ਜਵਾਬ ਤੁਹਾਨੂੰ ਉਸ ਦਾ ਵੀ ਆਪੇ ਹੀ ਦੇ ਦਿੰਦਾ।
ਜੀ।
ਇਹਦਾ ਫਿਰ ਇੱਕ ਅਗਲਾ ਤੁੱਕਾ ਲੱਗਾ ਦੂਸਰਾ।
ਅੱਛਾ ਜੀ।
ਇਹ ਮਾਡਲਿੰਗ ਕਰਨ ਆਈ ਲੁਧਿਆਣੇ, ਕੋਈ ਗਾਰਮੈਂਟਸ ਬਣਾਉਂਦੇ ਸੀ, ਲੇਡੀ ਗਾਰਮੈਂਟਸ ਬਣਾਉਂਦੇ ਸੀਗੇ।
ਜੀ।
ਇਹਨੂੰ ਜਿਹੜੇ ਬਹੁਤਾ ਕੰਮ ਮਿਲਦਾ ਸੀ ਉਹ ਜਾਂ ਤਾਂ ਲੇਡੀ ਗਾਰਮੈਂਟਸ ਦਾ ਮਿਲਦਾ ਸੀਗਾ, ਸਾੜੀਆਂ ਸੂੜੀਆਂ ਦਾ ਮਿਲਦਾ, ਜਾਂ ਬਹੁਤਾ ਜ਼ਿਆਦਾ ਕੰਮ ਇਹਨੂੰ ਮਿਲਦਾ ਸੀਗਾ ਗਹਿਣਿਆਂ ਦਾ।
ਹੂੰ।
ਗਹਿਣੇ ਇਹ 'ਤੇ ਜੱਚਦੇ ਬੜੇ ਸੀਗੇ, ਗਹਿਣਿਆਂ 'ਚ ਤਾਂ ਬਹੁਤ ਮਸ਼ਹੂਰ ਸੀ, ਜਾਣੀ ਕਿਤੇ ਵੀ ਕਿਤੇ ਗਹਿਣਿਆਂ ਦੀ ਜਦੋਂ ਕਿਤੇ ਮਾਡਲਿੰਗ ਦੀ ਲੋੜ ਪੈਂਦੀ, ਇਸੇ ਨਾਲ ਜਾਂਦੇ ਸੀਗੇ ਆਪਣੇ ਸਾਰੇ ਇੰਡੀਆ 'ਚ।
ਜੀ। ਓਕੇ ਜੀ।
ਇੱਥੇ ਇਹਨਾਂ ਨੇ ਲੇਡੀਜ਼ ਗਾਰਮੈਂਟਸ ਵਾਸਤੇ ਬੁਲਾ ਲਿਆ। ਉਹ ਇੱਥੇ ਇਹਨਾਂ ਦੇ ਪਤਾ ਨਹੀਂ ਕਿਵੇਂ ਪਸੰਦ ਆਇਆ ਜਾਂ ਕੀ ਗੱਲ ਬਣੀ, ਇਹ ਜਦੋਂ ਇੱਥੋਂ ਫਿਰ ਜਾਣ ਲੱਗੀ ਤਾਂ ਉਹ ਮੁੰਡੇ ਤਾਂ ਸੰਗਦੇ ਰਹੇ ਅਤੇ ਉਹ ਆਪਦੇ ਬਜ਼ੁਰਗ ਨੂੰ ਕਹਿੰਦੇ ਜੀ ਤੁਸੀਂ ਕਰੋ ਗੱਲ, ਜਿਹੜਾ ਉਹ ਫੈਕਟਰੀ ਵਾਲੇ ਸੀ।
ਹੂੰ।
ਅਤੇ ਉਹ ਫਿਰ ਬਜ਼ੁਰਗਾਂ ਦਾ ਵੀ ਬੇਟਾ ਗੱਲ ਹੈ ਵੀ ਸਾਡੇ ਮੁੰਡੇ ਨਾਲ ਫਿਲਮ ਬਣਾਉਣ ਨੂੰ ਫਿਰਦੇ ਆ, ਜੇ ਅਸੀਂ ਤੈਨੂੰ ਸਾਈਨ ਕਰ ਲਈਏ।
ਅੱਛਾ ਜੀ। ਹੂੰ। ਓਕੇ।
ਉਹਨਾਂ ਨੇ ਹੀਰੋਇਨ ਸਾਈਨ ਕਰ ਲਈ।
ਉੱਥੋਂ ਸਫ਼ਰ ਸ਼ੁਰੂ ਹੋ ਗਿਆ।
ਉੱਥੋਂ ਸਫ਼ਰ ਸ਼ੁਰੂ ਹੋ ਗਿਆ। ਫਿਰ ਇਹਨੇ ਮਾਡਲਿੰਗ ਛੱਡਤੀ, ਫਿਰ ਇਹਦਾ ਫਿਰ ਇਹ ਸਾਰਾ ਸਫ਼ਰ ਨਾ ਫਿਲਮਾਂ ਦਾ ਹੀ ਚੱਲੀ ਗਿਆ।
ਜੀ। ਮਨ ਵਿੱਚ ਬਚਪਨ ਤੋਂ ਇੱਛਾ ਸੀਗੀ ਮਾਡਲਿੰਗ ਜਾਂ ਫਿਲਮ ਬਾਰੇ?
ਕੋਈ ਇੱਛਾ ਨਹੀਂ ਸੀ, ਬਿਲਕੁਲ ਕੋਈ ਇੱਛਾ ਨਹੀਂ, ਕੋਈ ਇੱਛਾ।
ਤੁਸੀਂ ਕੀ ਚਾਹੁੰਦੇ ਸੀ ਬਣਾਉਣਾ?
ਅਸੀਂ ਤਾਂ ਮੈਂ ਤਾਂ ਐਕਚੁਅਲੀ ਨੂੰ ਹੋਟਲ ਮੈਨੇਜਮੈਂਟ ਕਰਾ ਕੇ ਨਾ ਹੋਟਲ ਮੈਨੇਜਮੈਂਟ 'ਚ ਭੇਜਣਾ ਚਾਹੁੰਦਾ ਸੀ।
ਓਕੇ, ਤੁਹਾਡੀ ਇੱਛਾ ਸੀਗੀ ਕਿ ਉੱਧਰ ਹੀ ਚਲੇ ਜਾਣਾ।
ਮੇਰੀ ਇੱਛਾ ਸੀ ਹੋਟਲ ਮੈਨੇਜਮੈਂਟ ਤੇ, ਪਰ ਇਹ ਇਹਦੇ ਪਤਾ ਨਹੀਂ ਉਹ ਗੱਲ ਕਿਉਂ ਪਸੰਦ ਨਹੀਂ ਸੀ।
ਜੀ।
ਯਾਨੀ ਜਦੋਂ ਮੈਂ ਗੱਲ ਕਰਦਾ ਵੀ ਇਹ ਅਮਰੀਕਾ 'ਚੋਂ ਇੱਥੇ ਆਈ, ਵਾਪਸ ਆਈ, ਤਾਂ ਉਦੋਂ ਆਪਣੇ ਏਸ਼ੀਅਨ ਗੇਮਸ ਚੱਲਦੀਆਂ ਸੀ ਇੱਥੇ ਦਿੱਲੀ, ਅਤੇ ਇਹਨੂੰ ਆਪਣੇ ਅਸ਼ੋਕਾ ਹੋਟਲ ਵਾਲਿਆਂ ਨੇ ਪੀ ਆਰ ਓ ਰੱਖਣ ਵਾਸਤੇ ਵੀ ਜ਼ੋਰ ਲਾ ਰਿਹਾ, ਪਤਾ ਨਹੀਂ ਕਿਉਂ ਨਹੀਂ ਮੰਨਿਆ ਦੀ ਮੈਂ ਨਹੀਂ ਰਹਿਣਾ।
ਜੀ। ਓਕੇ ਜੀ।
ਯਾਨੀ ਬਹੁਤ ਉਸ ਵੇਲੇ ਦੇ ਇੱਕ ਪਿੰਡ ਵਾਲੀ ਕੁੜੀ ਵਾਸਤੇ ਅਸ਼ੋਕਾ ਹੋਟਲ ਦਿੱਲੀ 'ਚ ਪੀ ਆਰ ਓ ਰਹਿ ਜਾਣਾ ਬਹੁਤ ਵੱਡੀ ਗੱਲ ਸੀ, ਬਹੁਤ ਹੀ ਵੱਡੀ ਗੱਲ ਸੀ।
ਹੂੰ। ਵੱਡੀ ਗੱਲ ਹੈ।
ਕਹਿੰਦੇ ਸੀ ਕਮਾਲ ਕਰਦੀ ਇਹ ਗੱਲ ਕੀ ਹੈ ਵੀ ਇਹ ਇੱਕ ਕਿਉਂ ਛੱਡਿਆ?
ਇਹ ਇਹ ਕਿਹੜੇ ਸੰਨ ਦੀ ਗੱਲ ਹੋਵੇਗੀ?
ਜਦੋਂ ਇਹ ਆਪਣੇ ਏਸ਼ੀਅਨ ਗੇਮਸ ਚੱਲਦੀਆਂ ਸੀਗੀਆਂ ਉਦੋਂ।
ਜੀ।
ਹਾਂ,
ਉਹਨਾਂ ਦਿਨਾਂ ਦੇ ਵਿੱਚ ਇਹ- ਇਹਨਾਂ ਨੇ ਉਹ ਠੁਕਰਾ ਤਾ ਕੰਮ।
ਉਹ ਠੁਕਰਾਤਾ। ਹਾਂ, ਉਹਨਾਂ ਨੇ ਤਾਂ ਬਹੁਤ ਇਹਨਾਂ ਨੂੰ ਦਿੱਤੀਆਂ, ਇਹਨੂੰ ਖੁੱਲ੍ਹੀਆਂ ਛੁੱਟੀਆਂ ਵੀ ਦਵਾ ਜਾ, ਤੈਨੂੰ ਪੇ ਵੀ ਜਿਵੇਂ ਕਹਾਂਗੇ ਉਹਨੇ ਪੇ ਵੀ ਦੇ ਦਿਆਂਗੇ, ਇੱਥੇ ਵਿੱਚ ਰਹਿਣ ਨੂੰ ਤੁਹਾਨੂੰ ਇੱਕ ਅਪਾਰਟਮੈਂਟ ਵੀ ਦਿਆਂਗੇ, ਤੁਹਾਡਾ ਜਿਹੜਾ ਸਾਰਾ ਜਿਹੜਾ ਖਾਣਾ ਪੀਣਾ ਉਹ ਵੀ ਇੱਥੇ ਫ੍ਰੀ ਹੋਊਗਾ।
ਜੀ। ਹੂੰ।
<laughs> ਪਰ ਨਹੀਂ ਗਈ ਇੱਥੇ ਸੀਗੇ ਕਿ ਇਹਨੇ ਫਿਰ ਉਹ ਪਤਾ ਨਹੀਂ ਕਿਉਂ ਉਹ ਜੋਬ ਕੀਤੀ ਨਾ ਇਹ।
ਜੀ।
ਹਾਂ, ਅਤੇ ਉਹ ਇਹ ਪਤਾ ਨਹੀਂ, ਮੈਂ ਵੀ ਨਹੀਂ ਕਹਿ ਸਕਦਾ ਵੀ ਇਹਦੇ ਮਨ 'ਚ ਕੀ ਸੀ, ਵੀ ਕੀ ਬਣਨਾ ਚਾਹੁੰਦੀ ਸੀ।
ਹੂੰ। ਕਦੇ ਕਦੇ ਹੋਇਆ ਸੀ ਫਿਰ ਉਸ ਤੋਂ ਬਾਅਦ ਇੱਕ ਜਦੋਂ ਫਿਲਮਾਂ ਦਾ ਇੱਕ ਕਹਿੰਦੇ ਹੁੰਦੇ ਪੰਜਾਬੀ 'ਚ ਗੱਲ ਕਰਾਂ ਤਾਂ ਮੈਂ ਕੀੜਾ ਲ- ਜਾਗ ਪਿਆ ਐਕਟਿੰਗ ਵਾਲਾ।
ਹਾਂ, ਫਿਰ ਜਾ ਫਿਰ ਫਿਰ ਇਹਨੂੰ ਜਾਣੀ ਇਹਨੂੰ ਮੇਰਾ ਖਿਆਲ ਹੈ ਵੀ ਜਿਹੜੇ ਕੋਈ ਨੇ ਹਿਡਨ ਸੀ ਇਹਦੇ ਅੰਦਰ ਕੁਛ ਛੁਪਿਆ ਹੋਇਆ ਸੀ, ਉਹ ਜਿਹੜਾ ਛੁਪਿਆ ਸੀ ਨਾ ਉਹਦੇ ਨਾਲ ਬਾਹਰ ਆ ਗਿਆ।
ਹੂੰ। ਜੀ। ਬਿਲਕੁਲ।
ਹਾਂ,
ਫਿਰ ਫਿਰ ਥੀਏਟਰ ਦੀ ਕਲਾਸ ਜਾਂ ਐਕਟਿੰਗ ਦੀ ਕਲਾਸ ਲੈਣੀ ਸ਼ੁਰੂ ਕੀਤੀ?
ਨਾ ਕੋਈ ਕਲਾਸ ਨਹੀਂ ਲਈ, ਕੋਈ ਕਲਾਸ ਨਹੀਂ ਲਈ, ਬਿਨਾਂ ਬਿਨਾਂ ਸਿੱਧੀ ਸਿੱਧੀ ਹੀਰੋਇਨ ਹੀ ਬਣ ਗਈ।
ਬਿਨਾਂ ਐਕਟਿੰਗ ਸਿੱਖੇ ਤੋਂ?
ਲੋੜ ਵੀ ਨਾ,
ਨਹੀਂ, ਬੜਾ ਜਾਣੀ ਕਿ ਜੇ ਮੈਂ ਇਹ ਕਹਾਂ ਕਿ ਐਕਟਿੰਗ ਦੇ ਲਈ ਸਟਰਗਲ ਨਹੀਂ ਕਰਨਾ ਪਿਆ।
ਕੋਈ ਸਟਰਗਲ ਨਹੀਂ ਕਰਨੀ ਪਈ, ਕੁਛ ਨਹੀਂ।
ਜੀ, ਇੱਕ ਜੰਪ ਵੱਜਿਆ ਅਜਿਹਾ ਜਿਹੜਾ ਅੱਜ ਕਿਸ ਮੁਕਾਮ ਤੇ ਲੈ ਗਿਆ।
ਹਾਂ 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 ਹਾਂ
ਜੀ। ਉਸ ਤੋਂ ਬਾਅਦ ਫਿਰ ਜਦੋਂ ਫਿਲਮਾਂ ਦੇ ਲਈ ਅ, ਘਰ ਤੇ ਪਿੰਡ ਤੇ ਆਪਣਾ ਸ਼ਹਿਰ ਛੱਡਣਾ ਪੈਂਦਾ, ਫਿਰ ਫਿਰ ਉਦੋਂ ਉਦੋਂ
ਹਾਂ, ਛੱਡ ਉਹ ਉਹ ਤਾਂ ਦੋਨਾਂ ਉਹਨਾਂ ਦੋਨਾਂ ਮੇਰੀਆਂ ਬੇਟੀਆਂ ਨੇ ਦੋਨਾਂ ਨੇ ਛੱਡਿਆ ਹੋਇਆ।
ਓਕੇ ਜੀ।
ਉਹ ਤਾਂ ਦੋਨੇ, ਮੈਂ ਤਾਂ ਜਦੋਂ ਇਹਨਾਂ ਨੂੰ ਉੱਥੋਂ ਪੜ੍ਹਾ ਕੇ ਚੰਡੀਗੜ੍ਹੋਂ ਫਿਰ ਮੈਂ ਵਾਪਸ ਆ ਗਿਆ, ਇਹਨੇ ਇਹ ਪਿੱਛੇ ਮੁੜ ਗਏ ਨਹੀਂ, ਦੋਨੇ ਦੋਨੇ ਨਹੀਂ ਮੁੜੇ।
ਹੂੰ। ਜੀ। ਫਾਦਰ ਸਾਹਿਬ ਤਾਂ ਦਿਲ ਤਾਂ ਇਹੋ ਜਿਹਾ ਹੁੰਦਾ ਕਿ ਉਹ ਕਹਿੰਦਾ ਕਿ ਕੈਰੀਅਰ ਦੇ ਲਈ ਜਾਣਾ ਠੀਕ ਹੈ।
ਹਾਂ, ਨਹੀਂ, ਉਹ ਉਹ ਵੀ ਕਹਿੰਦੇ ਸੀ ਠੀਕ ਹੈ ਜੋ ਤੁਸੀਂ ਕਰ ਰਹੇ ਹੋ ਠੀਕ ਹੈ, ਕੋਈ ਦਿੱਕਤ ਨਹੀਂ ਸੀ ਉਹਨਾਂ ਨੂੰ, ਕੋਈ ਉਹਨਾਂ ਨੇ
ਮਦਰ ਦੇ ਦਿਲ 'ਚ ਕੋਈ ਡਲਾਵਾਂ ਡੋਲ ਸੀ? ਓਕੇ ਜੀ। ਹੂੰ। ਇਹ ਇਦਾਂ ਨਹੀਂ ਫੀਲ ਹੋਇਆ ਕਿ ਅ, ਦੋ ਬੇਟੀਆਂ ਨੇ, ਮੈਂ ਦੋਵਾਂ ਨੂੰ ਹੀ ਬਾਹਰ ਭੇਜਤਾ, ਇੱਕ ਤਾਂ ਮੇਰੇ ਕੋਲੇ ਰਵੇ?
ਨਹੀਂ ਨਹੀਂ, ਅਸੀਂ ਤਾਂ ਤੁਸੀਂ ਅਸੀਂ ਤਾਂ ਹੁਣ ਵੀ ਕਹਿੰਦੇ ਹਾਂ, ਹੁਣ ਇਹ ਜਦੋਂ ਮਿਲਣ ਆਉਂਦੀਆਂ ਅਸੀਂ ਉਹਨਾਂ ਤੁਸੀਂ ਮਿਲਣ ਮੁਲਣ ਦਾ ਤੁਸੀਂ ਛੱਡਿਆ ਕਰੋ ਖੜਾ, ਤੁਸੀਂ ਆਪਦਾ ਕੰਮ ਕਰੋ।
ਜੀ। ਹੂੰ। ਅੱਛਾ ਜੀ।
ਸਾਡੇ ਸਾਡੇ ਕੋਲ ਤਾਂ ਆਉਂਦੇ ਹੀ ਰਹਿਣਾ, ਸਾਡੇ ਸਾਡੇ ਕੋਲ ਮਸਾਂ ਛੇ ਮਹੀਨੇ 'ਚ ਕਿਤੇ।
ਕਿ ਕਿੰਨੇ ਚਿਰ ਚ ਗੇੜਾ ਵੱਜ ਜਾਂਦਾ ਹੁਣ ਪਿੰਡ? ਛੇ ਮਹੀਨਿਆਂ ਚ ਇੱਕ ਦੋ ਵਾਰ?
ਹਾਂ, ਇੱਕ ਦੋ ਵਾਰ ਬਸ, ਇੱਕ ਵਾਰ ਛੇ ਮਹੀਨੇ, ਸਾਲ ਸਾਲ 'ਚ ਹੀ ਦੋ ਵਾਰ ਮਸਾਂ।
ਓਕੇ।
ਅਸਲ ਤਾਂ ਬਸ ਦੀਵਾਲੀ 'ਤੇ ਹੀ ਆਉਂਦੀਆਂ, ਉਦੋਂ ਬਾਅਦ ਐਵੇਂ ਜੇ ਸਬੱਬੀ ਤੁੱਕਾ ਲੱਗੇ ਜਿਵੇਂ ਕਿਤੇ ਇੱਧਰ ਆਉਣਾ ਹੋਵੇ, ਹਾਂ ਸ਼ੂਟਿੰਗ ਸ਼ਾਟਿੰਗ ਚੱਲਦੀ ਹੋਵੇ ਆ ਜਾਂਦੇ।
ਅੱਛਾ ਜੀ। ਐਜ ਸ਼ੂਟਿੰਗ ਚੱਲਦੀ ਹੋਵੇ ਤਾਂ।
ਹੁਣ ਹੁਣ ਤਾਂ ਇਹਨੇ ਐਕਟਿੰਗ ਦਾ ਕੰਮ ਵੀ ਘਟਾਤਾ, ਹੁਣ ਤਾਂ ਪ੍ਰੋਡਕਸ਼ਨ ਵੱਲ ਜ਼ਿਆਦਾ ਹੋ ਗਈ।
ਹੂੰ। ਜੀ।
ਇਹਨੇ ਪ੍ਰੋਡਕਸ਼ਨ ਹਾਊਸ ਆਪਦਾ ਬਣਾ, ਇਹ Hena Dhillon ਫਿਲਮਸ, ਇਹਨੇ ਆਪਦੀ ਪ੍ਰੋਡਕਸ਼ਨ ਹਾਊਸ ਆਪਦਾ ਬਣਾ ਲਿਆ।
ਹੁਣ ਹੁਣ ਆਪਣੇ ਬੈਨਰ ਹੇਠ ਫਿਲਮਾਂ ਹੋਣਗੀਆਂ।
ਹਾਂ ਹਾਂ ਹਾਂ, ਆਪਦੇ ਵੈਂਡਰ ਇਹ ਇੱਕ ਹਿੰਦੀ ਫਿਲਮ ਬਣਾ ਚੁੱਕੀ ਹੈ, ਉਹ ਹਲੇ ਰਿਲੀਜ਼ ਨਹੀਂ ਹੋਈ।
ਹੂੰ।
ਇੱਕ ਸੀਰੀਅਲ ਬਣਾ ਚੁੱਕੀ ਹੈ, ਉਹ ਓ ਟੀ ਟੀ 'ਤੇ ਬੜਾ ਵਧੀਆ ਕਾਮਯਾਬ ਰਹਿ ਗਿਆ।
ਜੀ।
ਇੱਕ ਪੰਜਾਬੀ ਦੀ ਫਿਲਮ ਬਣਾ ਚੁੱਕੀ ਹੈ।
ਆਪ- ਆਪਣੀ ਪ੍ਰੋਡਕਸ਼ਨ ਦੇ ਨਾਲ।
ਹਾਂ ਹਾਂ, ਆਪਣੀ ਪ੍ਰੋਡਕਸ਼ਨ ਹੁਣ ਫੇਰ ਦੋ ਪ੍ਰੋਜੈਕਟਾਂ 'ਤੇ ਕੰਮ ਕਰੀ ਜਾਂਦੀ ਹੈ।
ਜੀ। ਓਕੇ, ਜਿਹੜੇ ਹਜੇ ਔਨ ਰੋਡ ਨੇ।
ਹਾਂ, ਔਨ ਹਾਂ,
ਜੀ। ਤੇ ਜੇ ਆਪਾਂ ਉਦੋਂ ਪਹਿਲਾਂ ਦੀ ਗੱਲ ਕਰੀਏ, ਜਦੋਂ ਫਿਲਮ ਦਾ ਕੰਮ ਮਿਲਦਾ, ਪਹਿਲੀ ਫਿਲਮ 'ਚ ਇੱਕ ਹੀਰੋਇਨ ਆਉਣਾ ਇੱਕ ਵੱਡੀ ਗੱਲ ਹੈ ਇੱਕ ਆਰਟਿਸਟ ਦੇ ਲਈ।
ਬਹੁਤ ਵੱਡੀ ਗੱਲ ਸੀ।
ਉਹਦਾ ਫਿਰ ਐਕਸਪੀਰੀਅੰਸ ਸ਼ੇਅਰ ਕੀਤਾ ਕਿ ਵੀ ਮੈਨੂੰ ਡਰ ਲੱਗਦਾ ਸੀ ਜਾਂ ਇੱਕ ਕੈਮਰੇ ਦੇ ਸਾਹਮਣੇ ਉਹ ਇਸ ਤਰ੍ਹਾਂ?
ਉਹ ਵੀ ਤੁਹਾਨੂੰ ਇਹੀ ਗੱਲ ਦਾ ਵੀ ਸਾਡਾ ਪਰਿਵਾਰ ਡਰਦਾ ਹੀ ਨਹੀਂ ਕਿਸੇ ਤੋਂ।
ਅੱਛਾ ਜੀ।
ਜਮ ਜਮਾਂ ਹੀ ਨਹੀਂ ਡਰਦੇ।
ਤੁਹਾਡੇ ਵਰਗੇ ਹੈ।
ਸਾਡੇ ਸਾਡਾ ਪਰਿਵਾਰ ਤਾਂ ਨਾ ਅੜੱਕ ਬੋਲਦਾ ਸਗੋਂ ਹਰੇਕ ਨੂੰ।
ਅੱਛਾ ਜੀ।
ਤੁਸੀਂ ਇਹ ਦੇਖੋ ਵੀ ਇਹਦਾ ਇੱਕ ਬੜਾ ਤੁਹਾਨੂੰ ਅਜੀਬ ਐਪੀਸੋਡ ਦੱਸਾਂ ਦੇ ਬਾਰੇ ਕਿ ਇਹਨੂੰ ਇੱਕ ਹਿੰਦੀ ਫਿਲਮ ਮਿਲ ਗਈ, ਉਹਦੇ 'ਚ ਇਹਨੂੰ ਨੇ ਦੇਣਾ ਸੀ ਸੌ ਕਰੋੜ ਰੁਪਇਆ, ਆ ਤਿੰਨ ਕਰੋੜ ਰੁਪਇਆ।
ਜੀ। ਓਕੇ ਜੀ।
ਇਹਨੂੰ ਇੱਕ ਕਰੋੜ ਦਾ ਚੈੱਕ ਦਿੱਤਾ ਅਤੇ ਇੱਕ ਇਹਨੇ ਜਿਹੜਾ ਉਸੇ ਐਗਰੀਮੈਂਟ ਉੱਥੇ ਮੈਨੂੰ ਭੇਜਤਾ।
ਜੀ।
ਮੈਥੋਂ ਇਹ ਹਮੇਸ਼ਾ ਹੀ ਮਦਦ ਲੈਂਦੀਆਂ ਰਹੀਆਂ ਦੋਨੇ ਹੀ, ਪੜ੍ਹਨ ਵੇਲੇ ਵੀ ਲੈਂਦੀਆਂ ਸੀਗੀਆਂ, ਪਿੱਛੋਂ ਵੀ ਲੈਂਦੀਆਂ ਰਹੀਆਂ।
ਹੂੰ। ਜੀ।
ਮੈਨੂੰ ਕੰਟਰੈਕਟ ਭੇਜਤਾ, ਮੈਂ ਕਿਹਾ ਠੀਕ ਹੈ। ਜਿੱਦੇ ਫਿਰ ਉਹਨੇ ਸਾਈਨ ਕਰਨਾ ਸੀ, ਉਹਨਾਂ ਨੇ ਕੰਟਰੈਕਟ ਦੇ ਵਿੱਚ ਇੱਕ ਇੱਕ ਲਾਈਨ ਹੋਰ ਜੋੜਤੀ ਵੀ ਜਦੋਂ ਵੀ ਹੀਰੋ ਕਿਤੇ ਪਾਰਟੀ 'ਤੇ ਜਾਊਗਾ ਅਤੇ ਹੀਰੋਇਨ ਉਹਦੇ ਨਾਲ ਅਕੰਪਨੀ ਕਰੂਗੀ ਉਹਨੂੰ
ਹੂੰ। ਕਿਸੇ ਵੀ ਪਾਰਟੀ ਤੇ।
ਕਿਸੇ ਵੀ ਪਾਰਟੀ 'ਤੇ, ਕਿਸੇ ਹੋਟਲ ਕਿਤੇ ਵੀ ਹੋਵੇ।
ਜੀ।
ਇਹ ਆਂਦੀ ਵੀ ਆਹ ਤਾਂ ਆਪਾਂ ਐਗਰੀ ਨਹੀਂ ਕੀਤਾ।
ਹੂੰ।
ਉਹ ਆਂਦੀ ਵੀ ਇਹ ਤਾਂ ਕਰਨਾ ਹੀ ਪਊ। ਇਹ ਆਂਦੀ ਵੀ ਆਹ ਲਓ ਉਹਦਾ ਚੈੱਕ,
ਉਹ ਇੱਕ ਕਰੋੜ ਮੋੜਤਾ।
ਇੱਕ ਕਰੋੜ ਦਾ ਚੈੱਕ ਮੋੜਤਾ।
ਕਮਾਲ ਹੈ। ਇਹ ਇਹ ਇਹਨੂੰ ਮੈਂ ਕੀ ਕਵਾਂ, ਇੱਕ ਕੌਨਫੀਡੈਂਸ ਕਵਾਂ ਜਾਂ
ਆਂਦੀ ਮੈਂ ਨਹੀਂ, ਮੈਂ ਕੁਛ ਕਹਿ ਲਓ ਇਹਨੂੰ, ਜਾਂ ਕੌਨਫੀਡੈਂਸ ਕਹਿ ਲਓ ਜਾਂ ਕਹਿ ਲਓ ਵੀ ਕਿਸੇ ਦੀ ਆਪਣਾ ਆਤਮ ਸਨਮਾਨ ਹੀ ਇੰਨਾ ਹੈ,
ਇਹ ਪੰਜਾਬੀ ਚ ਇਹਨੂੰ ਆਕੜ ਵੀ ਕਹਿ ਦਿੰਦੇ ਆ ਨਾ, ਵੀ ਆਕੜ ਹੈ ਇੰਨੀ।
ਆਕੜ ਵੀ ਕਹਿ ਲਓ। ਹਾਂ, ਤੇ ਇਹਨੇ ਨੇ ਉਹਨੂੰ ਕਿਹਾ ਇਹਨਾਂ ਨੇ ਦੋ ਤਿੰਨ ਵਾਰੀ ਵੀ ਬਈ ਮੈਂ ਤਾਂ ਨਾ ਜੇ ਤੁਸੀਂ ਮੈਂ ਮੈਥੋਂ ਕੰਮ ਕਰਾਉਣਾ, ਪਹਿਲੀ ਗੱਲ ਤਾਂ ਇਹ ਦੱਸੋ ਵੀ ਮੇਰਾ ਕੰਮ ਤੁਹਾਡਾ ਠੀਕ ਹੈ ਨਾ? ਤਾਂ ਉਹਦੇ ਕੰਮ ਠੀਕ ਹੈ ਤੇਰਾ, ਇਹ 'ਚ ਕੋਈ ਸ਼ੱਕ ਨਹੀਂ।
ਹੂੰ। ਜੀ।
ਕਹਿੰਦੇ ਵੀ ਤੁਸੀਂ ਇਹ ਦੱਸੋ ਵੀ ਜਦੋਂ ਵੀ ਮੇਰਾ ਤਾਂ ਇਹ ਕਹਿ ਤੁਹਾਨੂੰ ਕੰਟਰੈਕਟ ਵੀ ਇਹੀ ਹੋਇਆ ਵੀ ਜਦੋਂ ਵੀ ਸ਼ੂਟਿੰਗ ਖਤਮ ਹੋਣੀ ਹੈ ਮੈਂ ਉਦੋਂ ਆਪਦੇ ਘਰੇ ਚਲੇ ਜਾਣਾ
ਜੀ। ਹੂੰ। ਓਕੇ।
ਅਤੇ ਮੈਂ ਕਿਤੇ ਕਿਸੇ ਨਾਲ ਨਹੀਂ ਜਾਣਾ।
ਹੂੰ।
ਮੇਰੀ ਗੱਡੀ ਹੈ, ਜੇ ਤੁਸੀਂ ਦਿਓਗੇ। ਉਹਨੇ ਕਹਿੰਦੇ ਅਸੀਂ ਗੱਡੀ ਦੇਵਾਂਗੇ, ਨਹੀਂ ਇਹਦੇ ਕੋਲ ਆਪਦੇ ਕੋਲ ਮਰਸਡੀਜ਼ ਗੱਡੀ ਹੈਗੀ ਹੈ।
ਕਦੇ ਤੁਹਾਡੇ ਨਾਲ ਬਿਹਾਈਂਡ ਦਾ seen ਸਾਂਝੇ ਕੀਤੇ ਆ?
ਹਾਂ, ਕਰ ਲੈਂਦੇ।
ਜੀ।